ਸੁਖਬੀਰ ਸਿੰਘ ਬਾਦਲ ਬਾਰੇ ਗੱਲ ਕਰ ਲਈਏ।
ਜੀ।
bibi jagir kaur ਨੇ ਇੱਕ ਇੰਟਰਵਿਊ ਦੇ ਵਿੱਚ ਕਿਹਾ ਕਿ ਭਾਈ ਕੁਛ ਐਦਾਂ ਦੀ ਗੱਲਬਾਤ ਜੀ ਹੋਈ ਕਿ ਬਾਦਲ ਸਾਹਿਬ ਨੂੰ ਵੀ ਰੋਣਾ ਪੈ ਗਿਆ। ਮੈਂ ਸੋਚ ਰਿਹਾ ਸੀ ਕਿ ਕੋਈ ਆਪਣੇ ਵਰਗਾ ਕੋਈ ਮਾਤੜ ਧਾਤੜ ਬੰਦਾ ਰੋਵੇ, ਬਾਦਲ ਸਾਹਿਬ ਨੂੰ ਇਦਾਂ ਦੀ ਕੀ ਬਿਪਤਾ ਪੈ ਗਈ ਕਿ ਉਹਨਾਂ ਨੂੰ ਵੀ ਰਾਤ ਨੂੰ ਉੱਠ ਕੇ ਰੋਣਾ ਪੈ ਗਿਆ?
ਨਹੀਂ, ਦਿਲ ਤੇ ਬਾਦਲ ਦੇ ਸੀਨੇ 'ਚ ਵੀ ਧੜਕਦਾ ਹੈ ਨਾ।
ਉਹ ਕੋਈ ਮਾੜੀ ਮੋਟੀ ਨੂੰ ਨਹੀਂ ਮੰਨਦੇ ਨੇ।
ਨਹੀਂ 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 ਨਹੀਂ, ਉਹ ਅਸਲ ਦੇ ਵਿੱਚ ਕੀ ਹੁੰਦਾ ਹੈ ਕਿ ਹਜ਼ੂਰ, ਦਲੇਰ ਤੋਂ ਦਲੇਰ ਬੰਦਾ ਵੀ ਕਈ ਵਾਰ ਜਜ਼ਬਾਤੀ ਹੋ ਜਾਂਦਾ।
ਜੀ। ਜੀ, ਇਹ ਤਾਂ ਹੈ।
ਬਸ ਇਹੀ ਹੁੰਦਾ ਕਿ ਉਹ ਲੋਕਾਂ ਸਾਹਮਣੇ ਕਾਬੂ ਕਰ ਸਕਦਾ ਹੈ, ਇਕੱਲੇ 'ਚ ਬੇਸ਼ੱਕ ਹੋਰ ਹੁੰਦਾ ਹੋਵੇ।
ਹੂੰ ਜੀ।
ਬੜੇ ਮਜ਼ਬੂਤ ਬੰਦੇ ਅਸੀਂ ਰੋਂਦੇ ਦੇਖੇ ਆ ਆਪਦੀ ਜ਼ਿੰਦਗੀ 'ਚ।
ਬਿਲਕੁਲ, ਇਹ ਤਾਂ ਹੈ।
ਸੋ ਜਜ਼ਬਾਤ ਸਭ ਦੇ ਸੀਨੇ 'ਚ ਹੁੰਦੇ ਆ,
ਹੂੰ
ਪੀੜ ਦਾ ਅਹਿਸਾਸ ਸਭ ਨੂੰ ਹੁੰਦਾ, ਕੋਈ ਪੀੜ ਤੇ ਕਿੰਨਾ ਕਾਬੂ ਰੱਖਦਾ ਇਹ ਫਰਕ ਵੱਖਰਾ ਹੈ।
ਜੀ। ਹੂੰ ਹੂੰ ਬਿਲਕੁਲ।
ਇਹ bibi jagir kaur ਜੀ ਨੇ ਜਿਹੜੀ ਗੱਲ ਕਹੀ ਸੀ, ਉਹ ਇਸ ਸੰਦਰਭ 'ਚ ਕਹੀ ਸੀ ਕਿ ਆਪ ਮੀਟਿੰਗ 'ਚ ਸੁਖਬੀਰ ਸਿੰਘ ਬਾਦਲ ਮੰਨੇ, ਕਿਉਂਕਿ ਮੈਂ ਆਖਿਆ ਕਿ ਬਈ ਤੂੰ adesh partap singh kairon ਨੂੰ ਕਿਉਂ ਕੱਢ ਦਿੱਤਾ ਸੁਖਬੀਰ ਸਿੰਘ, ਵੀ ਐਡਾ ਤਗੜਾ ਪਰਿਵਾਰ ਖਾਨਦਾਨ ਉਹਨਾਂ ਦਾ, ਮਤਲਬ ਕਿ ਜਿਨ੍ਹਾਂ ਨੂੰ ਬੈਸਟ ਮੁੱਖ ਮੰਤਰੀ ਹੋਣ ਦਾ ਖਿਤਾਬ ਜਾਂਦਾ ਇਸ ਖਾਨਦਾਨ ਨੂੰ, ਤੇ ਐਸਾ ਕੀ ਵਾਪਰਿਆ?
ਜੀ। ਹੂੰ ਜੀ। ਹੂੰ
ਤੇ ਉਹ ਕਹਿੰਦੇ ਕਿ ਬੀਬੀ ਜੀ, ਮੈਂ ਖੁਦ ਰਾਤ ਨੂੰ ਰੋਇਆ ਇਸ ਫੈਸਲੇ ਤੋਂ ਬਾਅਦ।
ਹੂੰ
ਕਿਉਂ? ਕਿਉਂਕਿ virsa singh valtoha ਨੇ ਆਖਿਆ ਕਿ ਸ਼ਾਮੀ ਛੇ ਵਜੇ ਤੱਕ ਜੇ ਤੁਹਾਂ adesh partap singh kairon ਨੂੰ ਨਾ ਕੱਢਿਆ ਤੇ ਫਿਰ ਮੈਂ ਚਲਦੀ ਚੋਣ ਦੇ ਵਿੱਚੋਂ ਪਿਛਾਂਹ ਹਟ ਜਾਊਂਗਾ, ਫਿਰ ਮੈਂ ਕੀ ਕਰਦਾ।
ਜੀ।
ਇਸ ਗੱਲ ਤੇ ਬੜੀ ਖਬਰ ਬਣ ਗਈ, ਸੁਖਬੀਰ ਸਿੰਘ ਬਾਦਲ ਰਾਤ ਨੂੰ ਰੋਇਆ। ਯਾਰ ਤੁਸੀਂ ਇਹ ਸੋਚ ਕੇ ਦੇਖੋ ਕਿ ਕੀ ਉਹ ਇੱਕ ਭੈਣ ਦਾ ਭਰਾ ਨਹੀਂ ਹੈ?
ਹੂੰ ਬਿਲਕੁਲ।
ਠੀਕ ਹੈ ਨਾ, ਹਰੇਕ ਨੇਤਾ ਦੀ ਆਪਣੀ ਪਰਿਵਾਰਕ ਜ਼ਿੰਦਗੀ ਵੀ ਹੈ, ਹੋ ਸਕਦਾ ਰੋਇਆ।
ਜੀ, ਉਹ ਤਾਂ ਹੈ ਹੀ।
ਅੱਛਾ ਚਲੋ, ਇਹ ਖਬਰਾਂ ਬਣੀਆਂ ਤੇ ਅਸੀਂ ਬਈ ਗੱਲ ਕੀਤੀ ਦੋਹਾਂ ਧੜਿਆਂ ਦੇ ਨਾਲ, ਲੰਮੀ ਚੌੜੀ ਗੱਲਬਾਤ ਹੋਈ ਕਿ ਕੀ ਇਸ ਤਰ੍ਹਾਂ ਹੋਇਆ ਕਿ ਜਾਂ ਕੋਈ ਨੇਤਾ ਆਪਣੇ ਪੱਧਰ ਤੇ, ਤੁਹਾਨੂੰ ਪਤਾ ਨਾ, ਲਫਾਫੇਬਾਜ਼ੀ ਵੀ ਕਰ ਜਾਂਦਾ ਕਈ ਵਾਰ, ਇੱਦਾਂ ਹੋਇਆ ਜੀ ਤਾਂ ਤਾਂ ਨਿਚੋੜ ਕੀ ਸੀਗਾ, ਕਿਉਂਕਿ ਆਪਣੇ ਕੋਲ ਹੁਣ ਸਮਾਂ ਥੋੜਾ ਰਹਿ ਗਿਆ।
ਹੂੰ ਜੀ। ਬਿਲਕੁਲ। ਜੀ।
ਖਬਰ ਤੁਸੀਂ ਲਾਸਟ ਤੇ ਲੈ ਗਏ, ਨਹੀਂ ਤਾਂ ਖਬਰ ਕਾਫੀ ਇੰਟਰਸਟਿੰਗ ਵੀ ਸੀਗੀ।
ਜੀ।
ਹੁਣ ਦੋਨਾਂ ਹੀ ਧਿਰਾਂ ਦੇ ਇੱਕ ਦੂਜੇ ਤੇ ਸ਼ਿਕਵੇ ਨੇ।
ਹੂੰ
virsa singh valtoha ਇਹ ਕਹਿੰਦੇ ਆ ਕਿ ਦੇਖੋ, ਪਹਿਲਾਂ ਕੋਈ ਮਤਲਬ ਤਿਆਰੀ ਨਹੀਂ ਸੀ, ਸਾਡੀ ਮੀਟਿੰਗ ਹੋਈ ਤੇ ਅਸੀਂ ਜਦੋਂ ਤਿਆਰੀ ਕਰ ਰਹੇ ਸੀਗੇ, ਵੀ ਮੇਰੀ ਕੋਈ ਤਿਆਰੀ ਨਹੀਂ ਸੀ, ਮੈਂ ਇਲੈਕਸ਼ਨ ਲੜਨਾ ਹੀ ਨਹੀਂ ਸੀਗਾ ਖਡੂਰ ਸਾਹਿਬ ਵਾਲਾ ਉਹਦੇ ਵਾਸਤੇ, ਕਿਉਂਕਿ ਬਾਰਾਂ ਸੀਟਾਂ ਦਾ ਐਲਾਨ ਹੋ ਗਿਆ ਸੀ।
ਜੀ। ਹੂੰ ਜੀ।
ਕਹਿੰਦੇ ਕਿ ਸਾਡੀ ਜਿਹੜੀ ਮੀਟਿੰਗ ਹੋਈ ਉਹਦੇ ਵਿੱਚ ਅਸੀਂ ਇਹ ਮੁੱਦਾ ਚੁੱਕਿਆ ਤੇ ਮੈਂ ਪਰਸਨਲੀ ਵੀ ਕਿਹਾ ਕਿ ਬਈ ਜਾਂ ਤਾਂ ਜਥੇਦਾਰ ਕੌਂਕੇ ਦੇ ਪਰਿਵਾਰ ਨੂੰ ਲਿਓ,
ਜੀ।
ਜਾਂ ਤੁਸੀਂ ਇਦਾਂ ਕਰੋ ਕਿ ਸਰਬਜੀਤ ਸਿੰਘ ਖਾਲਸਾ ਨੂੰ ਟਿਕਟ ਦੇ ਦਿਓ, ਕਿਉਂਕਿ virsa singh valtoha ਇਹ ਦਾਅਵਾ ਕਰਦੇ ਆ, ਹਾਲਾਂਕਿ ਮੈਂ ਪੁਸ਼ਟੀ ਨਹੀਂ ਕਰਦਾ ਕਿਉਂਕਿ ਸਰਬਜੀਤ ਸਿੰਘ ਖਾਲਸਾ ਅੱਜ ਕੱਲ੍ਹ ਫੋਨ ਘੱਟ ਚੁੱਕਦੇ ਆ।
ਹੂੰ ਜੀ।
ਇਹ ਤਾਂ ਉਹੀ ਦੱਸ ਸਕਦੇ, ਉਹਦਾ ਜਵਾਬ ਦੇਣ ਦੇਣਾ ਚਾਹਣ ਤੇ ਉਹ ਸਾਨੂੰ ਵੀ ਦੇ ਸਕਦੇ, ਅਸੀਂ ਉਹਨੂੰ ਅਪਡੇਟ ਕਰ ਦਿਆਂਗੇ।
ਜੀ।
virsa singh valtoha ਕਹਿੰਦੇ ਆ ਕਿ ਸਰਬਜੀਤ ਸਿੰਘ ਖਾਲਸਾ ਸਾਡੇ ਕੋਲ ਪਹਿਲਾਂ ਆਏ ਸਨ ਟਿਕਟ ਵਾਸਤੇ, ਪਰ ਕਿਉਂਕਿ ਸਮੱਸਿਆ, ਇਹ ਗੱਲ ਆਪਾਂ ਇੱਥੇ ਇਸ ਮੰਚ ਤੇ ਪਹਿਲਾਂ ਵੀ ਕਰ ਚੁੱਕੇ ਹਾਂ।
ਜੀ। ਹੂੰ।
ਉਹ ਕਹਿੰਦੇ ਜੀ ਕਿ ਫਿਰ ਦੂਜੀਆਂ ਕੁਝ ਸੀਟਾਂ ਤੇ ਅਸਰ ਪੈਂਦਾ ਸੀਗਾ। ਚਲੋ ਕਹਿੰਦੇ ਜੀ ਕੌਂਕੇ ਫੈਮਿਲੀ ਨੂੰ ਵੀ ਅਪਰੋਚ ਕੀਤਾ ਗਿਆ ਤੇ ਉਹਨਾਂ ਨੇ ਵੀ ਪੈਰ ਨਹੀਂ ਲਾਇਆ।
ਜੀ।
ਤੇ ਸਾਡਾ ਇਹ ਮੰਨਣਾ ਸੀਗਾ ਕਿ ਸਰਬਜੀਤ ਸਿੰਘ ਖਾਲਸਾ ਨੂੰ ਜੇ ਇੱਥੇ ਟਿਕਟ ਦੇ ਦਿੰਨੇ ਆ ਤੇ ਚਲੋ ਪੰਥਕ ਚਿਹਰਾ ਹੋ ਜਾਏਗਾ।
ਜੀ।
ਅੱਛਾ, ਇਹ ਉਹਨਾਂ ਨੇ ਵੈਸੇ ਬਾਅਦ ਦੇ ਵਿੱਚ ਸ਼ਾਇਦ ਗੱਲ ਕਹੀ ਹੈ ਕਿ ਸਰਬਜੀਤ ਸਿੰਘ ਖਾਲਸਾ ਨੂੰ ਉਦੋਂ ਆਖਿਆ ਗਿਆ ਕਿ ਅੰਮ੍ਰਿਤਪਾਲ ਸਿੰਘ ਵੀ ਮੈਦਾਨ 'ਚ ਆ ਗਏ।
ਹੂੰ।
ਚਲੋ ਅੰਮ੍ਰਿਤਪਾਲ ਸਿੰਘ ਮੈਦਾਨ 'ਚ ਆਉਣ ਤੋਂ ਬਾਅਦ ਉਹ ਕਹਿੰਦੇ ਕਿ ਪਹਿਲਾਂ ਤੇ ਟਿਕਟ ਦੇ ਦਾਅਵੇਦਾਰ ਕਈ ਸੀ, ਫਿਰ ਕਿਸੇ ਨੇ ਹਾਮੀ ਨਾ ਭਰੀ ਤੇ ਮੈਨੂੰ ਮਤਲਬ ਕਿ ਮੈਂ ਵੀ ਕਹਿੰਦੇ ਵੀ ਨਾ ਕਰਤੀ ਸੀ।
ਜੀ। ਹੂੰ। ਜੀ।
ਵਲਟੋਹਾ ਸਾਹਿਬ ਕਹਿੰਦੇ ਆ ਕਿ ਮੈਂ ਵੀ ਨਾ ਕਰਤੀ ਸੀ ਵੀ ਮੈਂ ਚੋਣ ਨਹੀਂ ਲੜਨੀ, ਕਿਉਂਕਿ ਜੇ ਮੈਂ ਚੋਣ ਲੜੂੰਗਾ ਤਾਂ ਫਿਰ ਸਿੱਧਮ ਸਿੱਧਾ ਸਾਡਾ ਕੰਮ ਚੱਲੇਗਾ ਤੇ ਬੋਲਣਾ ਮੈਨੂੰ ਪਊਗਾ।
ਜੀ ਜੀ।
ਪਰ ਕਹਿੰਦੇ ਕਿ ਜੀ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਪਾਰਟੀ ਪ੍ਰਧਾਨ ਹੋਣ ਦੇ ਨਾਤੇ ਬਈ ਇਹ ਤੇ ਮੇਰਾ ਹੁਕਮ ਹੈ, ਇਹਨਾਂ ਨੇ ਜੈਕਾਰਾ ਛੱਡਤਾ, ਕਹਿੰਦੇ ਵੀ ਠੀਕ ਹੋ ਗਿਆ।
ਹੂੰ। ਹੂੰ।
ਉਸ ਤੋਂ ਬਾਅਦ ਜਿਹੜਾ ਮੁੱਖ ਤੌਰ ਤੇ ਹੁਣ ਗੱਲ ਆਪਾਂ ਮੁਕਾਈਏ, ਇਹ ਕਹਿੰਦੇ ਆ ਕਿ adesh partap singh kairon ਟਾਲਾ ਮਾਰਦੇ ਰਹੇ ਕਿ ਅੱਜ ਤੁਰਾਂਗੇ, ਕੱਲ੍ਹ ਤੁਰਾਂਗੇ, ਫਲਾਂ, ਵੀ ਤੁਰ ਨਹੀਂ ਸੀ ਰਹੇ, ਉਲਟਾ ਸੁਨੇਹੇ ਲੱਗ ਰਹੇ ਸਨ ਅਕਾਲੀ ਦਲ ਦੇ ਹੀ ਕੈਡਰ ਨੂੰ ਕਿ ਤੁਸੀਂ virsa singh valtoha ਦੇ ਹੱਕ 'ਚ ਨਹੀਂ ਭੁਗਤਣਾ।
ਜੀ। ਜੀ। ਹੂੰ।
ਮੱਥਾ ਟੇਕਣ ਜਾਣਾ ਸੀਗਾ, ਮਤਲਬ ਕਿ ਉੱਥੇ ਵੀ ਇਹ ਟਾਲਦੇ ਰਹੇ।
ਜੀ।
ਫਿਰ ਇੱਥੋਂ ਤੱਕ ਕਿਹਾ ਗਿਆ ਕਿ ਬਈ ਤੁਸੀਂ ਪੱਟੀ ਨਹੀਂ ਆਓਗੇ, ਸਟੇਜ ਸਾਂਝੀ ਕਰਨ ਦੀ ਵੀ ਕੋਈ ਸ਼ਰਤ ਵਗੈਰਾ ਸੀਗੀ ਕੁਛ ਇਸ ਤਰ੍ਹਾਂ ਦੀ।
ਜੀ ਜੀ।
ਤੇ ਉਹ ਕਹਿੰਦੇ ਵੀ ਅਖੀਰ ਗੱਲ ਇੱਥੇ ਆ ਗਈ ਕਿ ਕਦੇ ਸੁਖਬੀਰ ਸਿੰਘ ਬਾਦਲ ਇਹਨਾਂ ਕੋਲ ਚੰਡੀਗੜ੍ਹ ਜਾਂਦੇ ਸੀ, ਕਦੇ ਕੈਰੋਂ ਪਿੰਡ ਵੀ ਆਏ ਕਿ ਤੁਸੀਂ ਐਟਲੀਸਟ ਇੱਕ ਬਿਆਨ ਜਾਰੀ ਕਰੋ।
ਜੀ। ਹੂੰ।
ਪਰ ਜਦੋਂ ਇਹ ਗੱਲ ਨਹੀਂ ਫਿਰ ਮੰਨੀ ਇਹਨਾਂ ਨੇ, ਤੇ ਫਿਰ ਬਲਵਿੰਦਰ ਸਿੰਘ ਭੂੰਦੜ ਨੂੰ ਗੱਲ ਕਹੀ ਇਹਨਾਂ ਨੇ, virsa singh valtoha ਹੋਰਾਂ ਨੇ, ਕਿ ਬਾਈ ਇਹ ਤੇ ਫਿਰ ਹੁਣ ਗਲਤ ਗੱਲ ਹੈ ਕਿ ਤੁਸੀਂ ਕਾਰਵਾਈ ਕਰੋ।
ਜੀ। ਜੀ।
ਤੇ ਭੂੰਦੜ ਸਾਹਿਬ ਕਹਿੰਦੇ ਕਿ ਵੀ ਬਾਈ ਗੱਲ ਇਹ ਆ ਕਿ ਕਾਰਵਾਈ ਹੋਏਗੀ, ਪਰ ਪਹਿਲਾਂ ਆਪਾਂ ਗੱਲ ਕਰ ਲਈ। ਕਹਿੰਦੇ ਕਿ ਉਹਨਾਂ ਨੇ ਵੀ ਪਰਸਨਲ ਤੌਰ ਤੇ ਗੱਲ ਕੀਤੀ ਤੇ ਅੱਗੋਂ ਕੈਰੋਂ ਸਾਹਿਬ ਨੇ ਕਿਹਾ ਕਿ ਬਈ ਤੁਸੀਂ ਇਸ ਮਾਮਲੇ 'ਚ ਇੰਟਰਫੇਰੈਂਸ ਕਿਉਂ ਕਰ ਰਹੇ ਹੋ।
ਜੀ ਜੀ।
ਉਸ ਤੋਂ ਬਾਅਦ ਕਹਿੰਦੇ ਕਿ ਇਹ ਸਾਰੀ ਕਾਰਵਾਈ ਜਿਹੜੀ ਹੈ ਫਿਰ ਹੋਈ ਹੈ। ਮੈਂ ਤਾਂ ਆਪਣੀ ਗੱਲ ਰੱਖਣੀ ਸੀਗੀ ਵੀ ਕਾਰਵਾਈ ਕਰੋ, ਜਦੋਂ ਕੋਈ ਅਨੁਸ਼ਾਸਨ ਤੋੜ ਰਿਹਾ ਕਾਰਵਾਈ ਕਰੋ।
ਹੂੰ ਬਿਲਕੁਲ। ਜੀ।
ਅਖੀਰ ਸਵਾਲ ਮੈਂ ਇਹ ਕੀਤਾ ਕਿ ਜੇ adesh partap singh kairon ਜੇ ਮੰਨ ਲਓ ਤੁਹਾਡੇ ਕੋਲ ਆ ਜਾਂਦੇ ਵਾਪਸ ਪਾਰਟੀ 'ਚ, ਤੁਹਾਨੂੰ ਕੋਈ ਇਤਰਾਜ਼? ਕਹਿੰਦੇ ਵੀ ਸਾਨੂੰ ਕੀ ਇਤਰਾਜ਼ ਆ।
ਅੱਛਾ।
ਮਤਲਬ ਕਿ ਇਹਨਾਂ ਦਾ ਕਹਿਣ ਦਾ ਮਤਲਬ ਇਹ ਹੈ ਕਿ ਜੇ ਸਾਰਾ ਕੁਝ ਹੋਇਆ ਤਾਂ ਇਹ ਕੰਪੇਨ ਕਰਕੇ ਹੋਇਆ ਕਿ ਉਹ ਨਾਲ ਤੁਰਨ ਦੀ ਬਜਾਏ adesh partap singh kairon ਹੋਰੀ
ਜੀ। ਕੋਈ ਬਹੁਤ ਗੰਭੀਰ ਮੁੱਦਾ ਨਹੀਂ ਸੀ ਹੈ ਇਹ।
ਮੁੱਦਾ ਗੰਭੀਰ ਇਸ ਕਰਕੇ ਹੋ ਗਿਆ ਕਿਉਂਕਿ virsa singh valtoha ਦੇ ਅਨੁਸਾਰ ਕਿ ਕਥਿਤ ਤੌਰ ਤੇ ਇਹਨਾਂ ਨੇ ਸੁਨੇਹੇ ਲਾ ਦਿੱਤੇ ਕਿ virsa singh valtoha ਦੇ ਉਲਟ ਭੁਗਤਣਾ ਹੈ।
ਹੂੰ।
ਠੀਕ।
ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਭੁਗਤਣਾ ਕਹਿ ਲਓ।
ਜੀ।
ਤੇ ਦੂਜੇ ਪਾਸੇ ਉਹ ਕਹਿੰਦੇ ਨੇ ਜਿਹੜੇ ਕੈਰੋਂ ਧਿਰ ਵਾਲੇ ਆ, ਉਹ ਕਹਿੰਦੇ ਕਿ adesh partap singh kairon ਨੇ ਖੁਦ ਕਿਹਾ ਕਿ ਆਪਾਂ ਨੂੰ ਇੱਕ ਸੀਟ ਛੱਡ ਦੇਣੀ ਚਾਹੀਦੀ ਅੰਮ੍ਰਿਤਪਾਲ ਸਿੰਘ ਵਾਸਤੇ।
ਜੀ। ਹੂੰ। ਜੀ।
ਤੇ ਦੂਜੀ ਗੱਲ ਉਹ ਕਹਿੰਦੇ ਕਿ ਕੌਂਕੇ ਦੀ ਫੈਮਿਲੀ ਨੂੰ ਜਾ ਕੇ ਇਹਨਾਂ ਵੱਲੋਂ ਕਥਿਤ ਤੌਰ ਤੇ ਕਹਿ ਦਿੱਤਾ ਗਿਆ ਕਿ ਜੀ ਇਲੈਕਸ਼ਨ ਤੇ ਖਰਚ ਬਹੁਤ ਆਉਂਦਾ, ਤਾਂ ਉਹਨਾਂ ਨੇ ਪੈਰ ਪਿਛਾਂਹ ਖਿੱਚੇ।
ਜੀ। ਹੂੰ ਹੂੰ ਹੂੰ।
ਤੀਜੀ ਗੱਲ ਉਹ ਕਹਿੰਦੇ ਨੇ ਹੋਰ, ਉਹ ਕਹਿੰਦੇ ਕਿ ਦੇਖੋ ਗੱਲ ਇਹ ਆ ਕਿ ਅਸਲ ਦੇ ਵਿੱਚ ਇਹ ਜਿਹੜੀ ਟਸਲ ਆ ਇਹ ਬਹੁਤ ਪੁਰਾਣੀ ਹੈ ਸਿਆਸੀ ਤੌਰ ਤੇ, ਉਹ ਲੈ ਜਾਂਦੇ ਨੇ ਪਿੱਛੇ।
ਜੀ। ਹੂੰ।
ਹੁਣ ਇਸ ਗੱਲ ਦੀ ਮੈਂ ਪੁਸ਼ਟੀ ਨਹੀਂ ਕਰਦਾ, ਕਦੇ ਫਿਰ ਪੁੱਛ ਲਵਾਂਗੇ। ਉਹ ਕਹਿੰਦੇ ਕਿ virsa singh valtoha ਨੂੰ ਬਚਾਉਣ ਵਾਲੇ ਸੁਰਿੰਦਰ ਸਿੰਘ ਕੈਰੋਂ ਸਨ,
ਜੀ।
ਮਤਲਬ ਕਿ ਇਨਕਾਊਂਟਰ ਦਾ ਪੱਕਾ ਇਮਕਾਨ ਸੀ ਤੇ ਉਹਨਾਂ ਨੇ ਬਹੁਤ ਇਮਦਾਦ ਕੀਤੀ।
ਜੀ ਜੀ।
ਫਿਰ ਦੂਜੀ ਇੱਕ ਉਹ ਹੋਰ ਗੱਲ ਕਹਿੰਦੇ ਆ ਕਿ ਅਸਲ ਦੇ ਵਿੱਚ virsa singh valtoha ਨੂੰ ਜਿਹੜੀ ਪਹਿਲੀ ਟਿਕਟ ਮਿਲੀ ਆ, ਇਹ ਸਾਰੇ ਬੇਲੀ ਸਨ ਆਪੋ ਵਿੱਚ ਦੀ, ਜਿੱਦਾਂ ਸਰਵਣ ਸਿੰਘ ਧੁੰਨ, ਅਵਤਾਰ ਸਿੰਘ, ਇਸ ਤਰ੍ਹਾਂ ਸਤਨਾਮ ਸਿੰਘ, ਤਲਵੀਰ ਸਿੰਘ ਗਿੱਲ, ਇਹ ਸਾਰੇ ਬੇਲੀ ਸਨ।
ਜੀ। ਹੂੰ। ਜੀ।
ਤੇ ਉਸ ਵੇਲੇ ਇਹਨਾਂ ਚੋਂ ਇੱਕ ਕੋਈ ਯੂਥ ਵਿੰਗ ਮਾਝੇ ਨੂੰ ਉਹ ਅਹੁਦੇਦਾਰ ਵੀ ਸੀ, ਤੇ ਕੈਰੋਂ ਪਰਿਵਾਰ ਤੋਂ ਹੀ ਇਹ ਟਿਕਟ ਲੈਣ ਗਏ ਸਨ ਕਿ ਬਾਦਲ ਸਾਹਿਬ ਦੇ ਜ਼ਰੀਏ ਟਿਕਟ ਜਿਹੜੀ ਹੈ virsa singh valtoha ਨੂੰ ਦਵਾਈ ਜਾਵੇ।
ਜੀ। ਹੂੰ ਹੂੰ। ਜੀ ਜੀ।
ਉਹ ਕਹਿੰਦੇ ਆ ਕਿ ਉਸ ਵੇਲੇ ਉਸ ਅਹੁਦੇਦਾਰ ਨੂੰ ਕਿਹਾ ਕਿ ਬਈ ਤੂੰ ਆਪ ਲੜ ਲਾ, ਪਰ ਉਹਨਾਂ ਨੇ ਕਿਹਾ ਕਿ ਨਹੀਂ, ਯਾਰੀ ਸੀ ਇਹਨਾਂ ਦੀ ਆਪਸ 'ਚ।
ਹੂੰ। ਜੀ। ਹੂੰ ਹੂੰ।
ਉਸ ਤੋਂ ਬਾਅਦ ਕਹਿੰਦੇ ਕਿ ਚਲੋ ਟਿਕਟ virsa singh valtoha ਨੂੰ ਮਿਲ ਗਈ, ਇਹ ਜਿੱਤ ਗਏ।
ਜੀ।
ਪਰ ਉਸੇ ਦੌਰ ਦੇ ਵਿੱਚ ਕਹਿ ਲਓ ਕਿ ਮਾਝੇ ਦੇ ਜਰਨੈਲ ਦਾ ਉਭਾਰ ਹੋ ਗਿਆ, ਮਜੀਠੀਆ ਸਾਹਿਬ ਦਾ, ਕਿ ਇਹ ਜਿਹੜੇ ਯਾਰ ਮਿੱਤਰ ਸਾਰੇ ਸੀਗੇ ਇਹ ਉਧਰ ਕਹਿ ਲਓ ਕਿ ਧਿਰ 'ਚ ਚਲੇ ਗਏ।
ਹੂੰ। ਜੀ ਜੀ। ਜੀ।
ਇਹਨਾਂ ਦੇ ਵਿੱਚੋਂ ਜਿਹੜੇ ਮੈਂ ਨਾਮ ਲਏ ਨੇ ਕੁਛ, ਇਹਨਾਂ ਦੇ ਵਿੱਚੋਂ ਫਿਰ ਇੱਕ ਦਾ ਚਲਾਣਾ ਵੀ ਹੋਇਆ ਤੇ ਬਾਅਦ ਦੇ ਵਿੱਚ ਚਲੋ ਰਸਤੇ ਵੀ ਅੱਡ ਅੱਡ ਹੋ ਗਏ।
ਹੂੰ।
ਇਹ ਕਹਿੰਦੇ ਆ ਕਿ ਉਸ ਤੋਂ ਬਾਅਦ ਇੱਕ ਹੱਦਬੰਦੀ ਦੇ ਦੌਰਾਨ ਚਾਲੀ ਪਿੰਡ ਜਿਹੜੇ ਸੀਗੇ ਉਹ ਪੱਟੀ ਨਾਲੋਂ ਟੁੱਟ ਕੇ ਖੇਮਕਰਨ 'ਚ ਚਲੇ ਗਏ।
ਜੀ। ਹੂੰ।
ਉਹ ਲੋਕ ਕੰਮਕਾਰ ਕਰਾਉਣ ਵਾਸਤੇ ਮਤਲਬ ਕਿ ਕੈਰੋਂ ਸਾਹਿਬ ਤੇ ਨਿਰਭਰ ਸਨ, ਯਾਨੀ ਕੈਰੋਂ ਸਾਹਿਬ ਨੂੰ ਹੀ ਤਰਜੀਹ ਦਿੰਦੇ ਸੀਗੇ।
ਜੀ ਜੀ।
ਇੱਥੋਂ ਇਹ ਕਹਾਣੀ ਫਿਰ ਸਾਡੀ ਵਿਗੜਦੀ ਵਿਗੜਦੀ ਵਿਗੜੀ ਆ ਤੇ ਇਹ ਗੱਲ ਜਿਹੜੀ ਆ ਫਿਰ ਇੱਥੋਂ ਤੱਕ ਪਹੁੰਚੀ ਆ।
ਹੂੰ। ਹੂੰ।
ਯਾਨੀ ਉਹਨਾਂ ਦੀ ਇਹ ਗੱਲ ਸੀਗੀ ਕਿ ਅਸੀਂ ਇਹ ਚਾਹੁੰਦੇ ਸੀਗੇ ਕਿ ਅੰਮ੍ਰਿਤਪਾਲ ਸਿੰਘ ਦੀ ਮੁਖਾਲਫਤ ਨਾ ਕੀਤੀ ਜਾਵੇ।
ਹੂੰ। ਜੀ।
ਹੁਣ ਜਦ ਮੈਂ ਪੁੱਛਿਆ ਕਿ ਹਾਂ ਬਈ ਰੋਣ ਵਾਲੀ ਗੱਲ ਹੈ, ਤਾਂ ਬਈ ਵਲਟੋਹਾ ਸਾਹਿਬ ਨੇ ਇੱਕ ਗੱਲ ਕਹੀ, ਉਹ ਕਹਿੰਦੇ ਕਿ ਦੇਖੋ ਯਾਰ ਭਰਾ ਭੈਣ ਦਾ ਰਿਸ਼ਤਾ ਹੋ ਸਕਦਾ ਬਈ, ਮੈਂ ਨਹੀਂ ਕੁਝ ਕਹਿ ਸਕਦਾ ਕਿ ਅਗਲਾ ਬੰਦਾ ਹੋ ਸਕਦਾ ਕਿਤੇ ਦੁਖੀ ਹੋਇਆ ਹੋਵੇ ਤੇ ਉਹਨੇ ਆਪਦੇ ਦਿਲ ਦੀ ਗੱਲ ਵੀ ਸ਼ੇਅਰ ਕਰ ਦਿੱਤੀ ਹੋਵੇ।
ਹੂੰ। ਜੀ। ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਤੇ ਆ ਮਤਲਬ ਕਿ ਉਹ ਇੱਕ ਜਿਹੜੀ ਖਬਰ ਸੀਗੀ, ਉਹਦਾ ਕਹਿ ਲਓ ਕਿ ਇਹ ਜਿਹੜਾ ਅੰਦਰਲਾ ਪੱਖ ਹੈ ਨਾ, ਉਹ ਇਹ ਹੈ ਕਿ ਦੋਨਾਂ ਧਿਰਾਂ ਦੀ ਜਿਹੜੀ ਕਹਿ ਲਓ ਕਿ ਕੋਈ ਜਾਤੀ ਨਹੀਂ ਹੈ, ਦੋਨਾਂ ਧਿਰਾਂ ਦੀ ਜਿਹੜੀ ਗਿਲੇ ਸ਼ਿਕਵੇ ਦੀ ਕਹਾਣੀ ਆ, ਉਹ ਟਿਕੀ ਹੈ ਸਿਰਫ ਸਿਆਸੀ ਆਧਾਰਾਂ ਤੇ, ਸਿਆਸੀ ਆਧਾਰ ਤੇ ਟਿਕੀ ਹੋਈ ਹੈ।
ਜੀ। ਹੂੰ ਸਿਆਸੀ ਸਿਆਸੀ ਆਧਾਰ ਤੇ। ਜੀ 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 ਮਿੰਟੂ ਜੀ, ਕੁਛ ਕਮੈਂਟ ਪੜ੍ਹ ਲਈਏ, ਦੋਸਤ ਆਪਣੇ ਨਾਲ ਸਾਰੇ ਜੁੜੇ ਹੋਏ ਨੇ ਅੱਜ।
ਜੀ ਜੀ ਜੀ
ਦੇਖੋ ਤੁਸੀਂ ਹੰਬਲਾ ਦੋਸਤਾਂ ਦਾ, ਦੋਸਤ ਇਹ ਵੀ ਕਹਿ ਰਹੇ ਨੇ, ਬੈਣੀਪਾਲ ਸਾਹਿਬ ਕਹਿ ਰਹੇ ਨੇ ਕਿ ਭਾਈ ਰੁਕ ਜਾਓ ਦਸ ਮਿੰਟ, ਕੋਈ ਗੱਲ ਨਹੀਂ, ਸਮਾਂ ਵੱਧ ਲਾ ਲਓ।
ਜੀ ਜੀ
ਤੇ ਹੋਰ ਵੀ ਕਈ ਸਾਰੇ ਦੋਸਤ ਆਪਣੇ ਨਾਲ ਜੁੜੇ ਹੋਏ ਨੇ। ਕਲੈਕਟਰ ਰੇਟ ਦਾ ਵੀ ਦੱਸ ਰਹੇ ਨੇ ਕਿ ਪੰਦਰਾਂ ਸੌ ਕਰੋੜ ਦੀ ਗੱਲ ਕਰ ਰਹੇ ਨੇ ਉਹ।
ਹਾਂਜੀ, ਪੰਦਰਾਂ, ਉਹੀ ਤਾਂ ਮੈਂ ਕਿਹਾ ਕਿ ਪੰਦਰਾਂ ਕਰੋੜ ਦੇ ਨੇ।
ਪੰਦਰਾਂ ਕਰੋੜ ਨਾਲ ਕੀ ਫਰਕ ਪੈਂਦਾ? ਜੀ ਜੀ
ਉਹਨਾਂ ਚਾਲੀ ਪਿੰਡਾਂ ਨੂੰ ਵਲਟੋਹੇ ਖਿਲਾਫ ਕੀਤਾ ਸੀ, ਦੁਸਾਂਝਾ ਵਾਲਾ ਕਹਿ ਰਿਹਾ। ਹਾਂਜੀ, ਉਹ ਚਾਲੀ ਪਿੰਡਾਂ ਦਾ ਹੀ ਅਸਲ ਦੇ ਵਿੱਚ ਕਹਿ ਲਓ ਕਿ ਰੇੜਕਾ ਸੀਗਾ। ਉਹ ਤੋਂ ਬਾਅਦ ਹੀ ਤੇ ਫਿਰ ਮਾਸਟਰ ਜੀ ਦੇ ਘਰੋਂ ਐਲਾਨ ਹੋ ਗਿਆ ਸੀ ਖੇਮਕਰਨ ਨਾਲ ਲੋਨ ਲੜਨ ਦਾ, ਕੈਰੋਂ ਫੈਮਿਲੀ ਵੱਲੋਂ ਕਿੰਨਾ ਰੌਲਾ ਪਿਆ, ਤਾਂ ਫਿਰ ਇਹ ਆਪਸ ਦੇ ਵਿੱਚ ਗੜਬੜ ਜ਼ਿਆਦਾ ਹੋ ਗਈ।
ਜੀ। ਹੂੰ ਜੀ ਜੀ। ਹੂੰ ਹੂੰ ਹੂੰ।
ਕਹਿਣ ਦਾ ਮਤਲਬ ਇਹ ਹੈ।